ਜੀਵ ਜੀਵ ਦਾ ਆਹਾਰ ਹੈ, ਇਸ ਤੋਂ ਬਿਨਾਂ ਜੀਵਨ ਨਹੀਂ ਮਿਲ ਸਕਦਾ। ਜਿਸ ਚੀਜ਼ ਦੇ ਵਿੱਚ ਜੀਵਨ ਨਹੀਂ, ਉਸ ਤੋਂ ਜ਼ਿੰਦਗੀ ਵੀ ਨਹੀਂ ਮਿਲੇਗੀ, ਉਸ ਤੋਂ ਜੀਵਨ ਵੀ ਨਹੀਂ ਮਿਲੇਗਾ। ਰੱਬੀ ਸਿਧਾਂਤ। ਪਰ ਮੈਂ ਅਰਜ਼ ਕਰਾਂ ਤੁਹਾਨੂੰ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਇਸ ਤਰ੍ਹਾਂ ਦੀਆਂ ਵਿਰੋਧੀ ਵਿਚਾਰਾਂ ਮਿਲਣਗੀਆਂ, ਪਰ ਵਿਰੋਧੀ ਵਿਚਾਰਾਂ ਦੇ ਤਕਰਾਰ ਨਹੀਂ ਹੈ, ਟਕਰਾਅ ਨਹੀਂ ਹੈ, ਪਿਆਰ ਹੈ। ਕਬੂਲ, ਇੱਕ ਦੂਜੇ ਨੂੰ ਕਬੂਲ, ਪ੍ਰਵਾਨ, ਪਿਆਰ ਦਾ ਧਰਮ ਹੈ। ਗੁਰਮਤਿ ਪਿਆਰ ਦਾ ਧਰਮ ਹੈ। ਇਸ ਵਾਸਤੇ ਤਲਵਾਰ ਨਾਲ ਗੱਲ ਮਨਾਣੀ ਹੈ, ਇਸ ਨੂੰ ਸਤਿਗੁਰ ਨੇ ਨਹੀਂ ਕਬੂਲਿਆ, ਤੇ ਵਿਚਾਰ ਨਾਲ ਗੱਲ ਮਨਾਣੀ ਹੈ, ਇਸ ਨੂੰ ਵੀ ਨਹੀਂ, ਪਿਆਰ। ਇਸ ਵਾਸਤੇ ਸਤਿਗੁਰ ਬੇਨਤੀ ਕਰ ਰਹੇ ਨੇ, ਜੋਦੜੀ ਕਰ ਰਹੇ ਨੇ, ਕਰੋ ਬੇਨੰਤੀ ਸੁਣ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ। ਬੇਨਤੀ ਕਰ ਰਹੇ ਨੇ, ਜੋਦੜੀ ਕਰ ਰਹੇ ਨੇ, ਜ਼ਬਰ ਨਹੀਂ। ਇਹ ਨਹੀਂ ਕਿ ਤੂੰ ਨਮਾਜ਼ ਨਹੀਂ ਪੜ੍ਹੀ, ਇਸਲਾਮ ਦੇ ਝੰਡੇ ਥੱਲੇ ਨਹੀਂ ਆਇਆ, ਕਾਫਰ। ਇਹ ਨਹੀਂ ਕਿ ਰਮਜ਼ਾਨ ਦੇ ਦਿਨਾਂ 'ਚ ਅੱਜ ਤੂੰ ਰੋਟੀ ਕਿਧਰੇ ਖਾ ਲਈ ਹੈ ਤੇ ਜੁੱਤੀਆਂ ਪੈ ਜਾਣ। ਪੈ ਜਾਂਦੀਆਂ ਨੇ ਹਿੰਦੁਸਤਾਨ ਵਿੱਚ ਮੁਸਲਮਾਨ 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 ਨੂੰ ਮਾਰਨ ਲੱਗ ਪੈਂਦੇ ਨੇ। ਤੂੰ ਰਮਜ਼ਾਨ ਦੇ ਦਿਨਾਂ 'ਚ ਪਾਣੀ ਪੀ ਲਿਆ, ਤੂੰ ਰਮਜ਼ਾਨ ਦੇ ਦਿਨਾਂ 'ਚ ਰੋਟੀ ਖਾ ਲਈ, ਕਿਉਂ ਖਾ ਲਈ ਹੈ? ਜ਼ਬਰ, ਤਲਵਾਰ ਦਾ ਧਰਮ। ਤੇ ਹਿੰਦੂ ਮਤ ਅੱਜ ਵੀ ਵਿਚਾਰ ਵਟਾਂਦਰੇ ਦੇ ਉੱਤੇ ਬਹੁਤਾ ਖੜਾ ਹੈ। ਇਸ ਵਾਸਤੇ ਬਥੇਰੀਆਂ ਸ਼ਾਖਾਵਾਂ ਇਹਨਾਂ 'ਚ ਨਵੀਆਂ ਤੋਂ ਨਵੀਆਂ ਜਨਮ ਲੈਂਦੀਆਂ ਨੇ। ਗੁਰਮਤਿ ਦੇ ਵਿੱਚ ਪਿਆਰ ਪ੍ਰਧਾਨ ਹੈ, ਸੰਬੰਧ ਪਿਆਰ ਤੋਂ ਬਿਨਾਂ ਜੁੜਦਾ ਹੀ ਨਹੀਂ। ਇਸ ਵਾਸਤੇ ਸਾਹਿਬ ਕਹਿੰਦੇ ਨੇ, ਔਗਣਾਂ ਦੇ ਬੰਧਨ ਐ ਮਨ ਪਿਆਰ ਤੋਂ ਬਿਨਾਂ ਨਹੀਂ ਟੁੱਟਣਗੇ। ਮਨ ਰੇ ਕਿਉਂ ਛੂਟੇ ਬਿਨ ਪਿਆਰ, ਪੂਰਨ ਪ੍ਰੇਮ ਕੀ ਲੇਸ ਬਿਨਾ Sikh ਪੰਡਤ ਗਾਵਤ ਜਾਵਤ ਹਾਰੀ। ਸਾਹਿਬ ਕਹਿੰਦੇ ਨੇ, ਪੂਰਨ ਪ੍ਰੇਮ ਤੋਂ ਬਿਨਾਂ, ਪ੍ਰੀਤ ਤੋਂ ਬਿਨਾਂ ਬੜੇ ਬੜੇ ਪੰਡਤ, ਦਾਰਸ਼ਨਿਕ, ਫਿਲਾਸਫਰ ਐਵੇਂ ਵਿਅਰਥ ਜ਼ਿੰਦਗੀ ਗਵਾ ਬੈਠਦੇ ਨੇ। ਤੇ khalsa ਕੌਣ ਹੈ? ਗੁਰੂ ਗੋਬਿੰਦ ਸਿੰਘ ਜੀ ਦਾ ਫੈਸਲਾ, ਪੂਰਨ ਪ੍ਰੇਮ ਪ੍ਰਤੀਤ ਸਜੇ। ਪੂਰਨ ਪ੍ਰੇਮ, ਮੁਕੰਮਲ ਪ੍ਰੇਮ। ਪੂਰਨ ਪ੍ਰੇਮ ਨਾਲ ਹੀ ਪੂਰਨ ਨਾਲ ਰਿਸ਼ਤਾ ਜੁੜੇਗਾ, ਅਧੂਰੇ ਪ੍ਰੇਮ ਨਾਲ ਨਹੀਂ। ਸਿਰਫ ਪਰਿਵਾਰ ਦਾ ਪ੍ਰੇਮ ਹੈ ਤਾਂ ਇਹ ਵੀ ਸੰਬੰਧ ਹੈ Parmatma ਨਾਲ, ਪਰ Parmatma ਦੇ ਕੁਝ ਹਿੱਸੇ ਨਾਲ, ਸੰਪੂਰਨ ਨਹੀਂ। ਸੰਸਾਰ ਦੇ ਕੁਝ ਕੁਝ ਹਿੱਸੇ ਨਾਲ ਪ੍ਰੇਮ ਹੈ, ਬਾਕੀਆਂ ਨਾਲ ਨਹੀਂ। ਤੋ ਜਿੱਥੇ ਜਿੱਥੇ ਪ੍ਰੇਮ ਹੈ, ਉੱਥੇ ਉੱਥੇ ਸੰਬੰਧ ਹੈ। ਸੰਬੰਧ ਸਾਰੇ Parmatma ਦੇ ਨੇ, ਈਸ਼ਵਰ ਦੇ ਨੇ। ਲੇਕਿਨ ਇਹ ਪੂਰਨ ਪ੍ਰੇਮ ਨਹੀਂ, ਅਧੂਰਾ ਪ੍ਰੇਮ ਹੈ। ਪਿਤਾ ਨਾਲ ਪਿਆਰ ਹੈ, ਪੜੋਸੀ ਨਾਲ ਨਹੀਂ ਹੈ। ਆਪਣੇ ਬੱਚਿਆਂ ਨਾਲ ਪਿਆਰ ਹੈ, ਪੜੋਸੀਆਂ ਨਾਲ ਨਫ਼ਰਤ ਹੈ।
ਇੱਕ ਭਰਾ ਨਾਲ ਪਿਆਰ ਹੈ, ਦੂਜੇ ਭਰਾ ਨਾਲ ਨਹੀਂ ਹੈ। ਅਗਰ ਇਸ ਤਰ੍ਹਾਂ ਦਾ ਹੈ ਤਾਂ ਅਜੇ ਇਹ ਪੂਰਨ ਪ੍ਰੇਮ ਨਹੀਂ ਹੈ। ਪੂਰਨ ਪ੍ਰੇਮ, ਸਮਗਰ ਪ੍ਰੇਮ ਸਾਰਿਆਂ ਨਾਲ। khalsa ਮਨੁੱਖ ਉਸੇ ਦਿਨ ਆਉਂਦਾ ਹੈ, ਪਵਿੱਤਰ ਮਨੁੱਖ ਉਸੇ ਦਿਨ ਆਉਂਦਾ ਹੈ ਜਿਸ ਦਿਨ ਪੂਰਨ ਪ੍ਰੇਮ ਦਾ ਅੰਦਰੋਂ ਜਨਮ ਹੋਵੇ। ਪੂਰਨ ਪ੍ਰੇਮ ਪ੍ਰਤੀਤ ਸਜੇ, ਬ੍ਰਤ ਗੋੜ ਮੜੀ ਮਠ ਭੂਲ ਨ ਮਾਨੇ। ਪੂਰਨ ਪਿਆਰ ਉਸ ਦੇ ਅੰਦਰ ਪੈਦਾ ਹੋ ਜਾਏ, ਉਸ ਤੋਂ ਬਿਨਾਂ ਖਾਲਿਸ ਨਹੀਂ ਹੋ ਸਕੇਗਾ, ਉਸ ਤੋਂ ਬਿਨਾਂ ਪਵਿੱਤਰ ਨਹੀਂ ਹੋ ਸਕੇਗਾ। ਗੁਰੂ ਨਾਨਕ ਦੇਵ ਜੀ ਮਹਾਰਾਜ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਧਰਮ ਦੀ ਨੀਂਹ ਪਿਆਰ ਤੇ ਰੱਖੀ। ਨੀਂਹ ਪਿਆਰ ਹੈ, ਉੱਪਰ ਵਿਚਾਰਾਂ ਨੇ ਫਿਰ, ਉੱਪਰ ਮਰਿਆਦਾ ਹੈ, ਉੱਪਰ ਫਿਰ ਤਮਾਮ ਨਿਯਮਾਵਲੀ ਹੈ। ਮੂਲ ਬੁਨਿਆਦ ਜਿਹੜੀ ਹੈ ਉਹ ਪਿਆਰ ਤੇ ਖੜੀ ਹੈ, ਕਿਉਂਕਿ ਸੰਬੰਧ ਬਿਨਾਂ ਪਿਆਰ ਤੋਂ ਜੁੜਦੇ ਨਹੀਂ। ਦੋ ਵਿਚਾਰਕ ਵੀ ਆਪਸ ਦੇ ਟੁੱਟੇ ਰਹਿਣਗੇ ਅਗਰ ਅੰਦਰ ਪਿਆਰ ਨਹੀਂ। ਇਸ ਵਾਸਤੇ ਮੈਂ ਅਕਸਰ ਦੇਖਦਾ, ਦੋ ਗਿਆਨੀ ਲੜ ਪੈਂਦੇ ਨੇ, ਦੋ ਦਾਨੀ ਲੜ ਪੈਂਦੇ ਨੇ, ਦੋ ਸੇਵਾ ਕਰਨ ਵਾਲੇ ਵੀ ਲੜ ਪੈਂਦੇ ਨੇ। ਹੁਣ ਇੱਕੋ ਤਰ੍ਹਾਂ ਦੀ ਸੇਵਾ ਕਰਦੇ ਪਏ ਨੇ ਗੁਰਦੁਆਰੇ 'ਚ, ਲੜ ਪੈਂਦੇ ਨੇ। ਜੋੜੇ ਝਾੜਦੇ ਝਾੜਦੇ ਜੋੜੇ ਮਾਰਨ ਲੱਗ ਪੈਂਦੇ ਨੇ, ਕੜਛੀਆਂ ਨਾਲ ਜੋ ਹੈ ਦਾਲ ਵੰਡਦੇ ਵੰਡਦੇ ਅਗਲਿਆਂ ਦੇ ਸਿਰ ਤੋੜਨ ਲੱਗ ਪੈਂਦੇ ਨੇ, ਅਗਲਿਆਂ ਦੇ ਸਿਰ 'ਚ ਦਾਲ ਪਾਉਣ ਲੱਗ ਪੈਂਦੇ। ਮੈਂ ਤਾਂ ਐਸਾ ਦੇਖਿਆ, ਗੱਲ ਪੁੱਠੀ ਪੈ ਜਾਂਦੀ, ਹਾਲਾਂਕਿ ਦੋਵੇਂ ਹੀ ਸੇਵਾ ਕਰ ਰਹੇ ਨੇ, ਸੰਬੰਧ ਨਹੀਂ ਜੁੜਿਆ। ਦੋ ਸੇਵਾਦਾਰਾਂ ਦਾ ਵੀ ਸੰਬੰਧ ਟੁੱਟਿਆ ਰਹਿ ਸਕਦਾ, ਦੋ ਗਿਆਨੀਆਂ ਦਾ ਵੀ ਸੰਬੰਧ ਟੁੱਟਿਆ ਰਹਿ ਸਕਦਾ। ਬੜੇ ਬੜੇ ਗਿਆਨੀ ਮੈਂ ਲੜਦੇ ਦੇਖੇ ਨੇ, ਝਗੜਦੇ ਦੇਖੇ ਨੇ, ਕਾਰਨ ਪਿਆਰ ਨਹੀਂ। ਬੜੇ ਬੜੇ ਸੰਤ ਮੈਂ ਲੜਦੇ ਦੇਖੇ ਨੇ, ਬੜੇ ਬੜੇ ਪ੍ਰਬੰਧਕ ਮੈਂ ਲੜਦੇ ਦੇਖੇ ਨੇ, ਸੇਵਾ ਤੇ ਇੱਕੋ ਹੀ ਜਿਹੀਆਂ ਕਰ ਰਹੇ ਨੇ, ਸੰਬੰਧ ਨਹੀਂ। ਸੰਬੰਧ ਬਿਨਾਂ ਪਿਆਰ ਤੋਂ ਜੁੜਦਾ ਹੀ ਨਹੀਂ। ਮਨ ਰੇ ਕਿਉਂ ਛੂਟੇ ਬਿਨ ਪਿਆਰ, ਪੂਰਨ ਪ੍ਰੇਮ ਪ੍ਰਤੀਤ ਸਜੇ, ਬ੍ਰਤ ਗੋੜ ਮੜੀ ਮਠ ਭੂਲ ਨ ਮਾਨੇ। ਸੁਣੀਏ ਮਨੀਏ ਮਨ ਕੀਤਾ ਭਾਵ। ਤੂੰ ਸੁਣਿਆ ਅਜੇ ਸਫਲਤਾ ਨਹੀਂ ਮਿਲੀ, ਤੂੰ ਮੰਨ ਵੀ ਲਿਆ ਅਜੇ ਵੀ ਗੱਲ ਨਹੀਂ ਬਣੀ, ਜਿੰਨੇ ਚਿਰ ਤੱਕ ਅੰਦਰ ਭਾਵ ਨਹੀਂ ਪੈਦਾ ਹੋਇਆ, ਪ੍ਰੇਮ ਨਹੀਂ ਪੈਦਾ ਹੋਇਆ। ਭਾਵ ਪ੍ਰੇਮ ਸੁਣਿਆ ਵਿਅਰਥ ਚਲਾ ਗਿਆ। ਸੁਣਨਾ ਤੇ ਇੱਕ ਬੀਜ ਹੈ, ਤੇ ਭਾਵ ਕੀ ਹੈ? ਫਲ, ਰਸਦਾਇਕ ਫਲ ਜਿਹਦੇ ਚ ਮਿਠਾਸ ਹੈ। ਤੇ ਬੀਜ ਫਲ ਤੱਕ ਨਹੀਂ ਪਹੁੰਚਿਆ ਤੇ ਯਾਤਰਾ ਤੇ ਨਿਸਫਲ ਚਲੀ ਗਈ, ਬੋਇਆ ਹੋਇਆ ਬੀਜ ਨਿਸਫਲ ਚਲਿਆ ਗਿਆ। ਤੇਰਾ ਸੁਣਿਆ ਹੋਇਆ ਪਿਆਰ ਤੱਕ ਨਹੀਂ ਪਹੁੰਚਿਆ, ਪਿਆਰ ਅੰਕੁਰਿਤ ਨਹੀਂ ਹੋਇਆ, ਪ੍ਰਫੁੱਲਿਤ ਨਹੀਂ ਹੋਇਆ, ਤਾਂ ਪੁਰਖਾ ਤੇਰਾ ਸੁਣਿਆ ਹੋਇਆ ਵੀ ਵਿਅਰਥ ਚਲਾ ਗਿਆ। ਸੁਣੀਏ ਮਨੀਏ ਮਨ ਕੀਤਾ ਭਾਵ। ਸੰਬੰਧ ਪਿਆਰ ਨਾਲ ਜੁੜਦਾ ਹੈ। ਤੁਹਾਡਾ ਜਿਸ ਜਿਸ ਨਾਲ ਸੰਬੰਧ ਹੈ, ਕਿਸ ਕਾਰਨ ਕਰਕੇ ਹੈ? ਪ੍ਰੇਮ ਕਰਕੇ। ਹੋਰ ਕਿਸੇ ਕਾਰਨ ਕਰਕੇ ਪਿਆਰ ਨਹੀਂ ਜੋ ਹੈ ਸੰਬੰਧ ਨਹੀਂ ਜੁੜ ਸਕਦਾ। ਇੱਕ ਤਰ੍ਹਾਂ ਦਾ ਧੰਦਾ ਕੋਈ ਕਰੇ, ਦੋਵਾਂ ਦੀ ਦੁਕਾਨ ਇੱਕੋ ਜਿਹੀਆਂ ਦੀ ਹੋਵੇ, ਖਿਮਾ ਕਰਨੀ, ਸੰਬੰਧ ਨਹੀਂ ਜੁੜਨਗੇ। ਪਿਆਰ ਨਾਲ ਸੰਬੰਧ ਜੁੜਨਗੇ, ਨਫ਼ਰਤ ਬਣੀ ਰਹੇਗੀ। ਇੱਕ ਤਰ੍ਹਾਂ ਦੀ ਕਿਰਤ ਕਰਨ ਵਾਲੇ ਇੱਕ ਤਰ੍ਹਾਂ ਦੇ ਵਿਚਾਰਕ, ਇੱਕ ਤਰ੍ਹਾਂ ਦੇ ਦਾਰਸ਼ਨਿਕ, ਕੋਈ ਸੰਬੰਧ ਨਹੀਂ ਜੁੜੇਗਾ। ਸੰਬੰਧ ਜੁੜੇਗਾ ਪਿਆਰ ਨਾਲ। ਔਰ ਇਸ ਢੰਗ ਨਾਲ ਤੁਸੀਂ ਸਮੁੱਚੇ ਸੰਸਾਰ ਤੇ ਨਿਗਾਹ ਮਾਰੋ, ਉੱਥੇ ਉੱਥੇ ਸਾਡਾ ਸੰਬੰਧ ਹੈ ਜਿੱਥੇ ਜਿੱਥੇ ਪਿਆਰ ਹੈ। ਤੇ ਜਿਸ ਦਿਨ ਪਿਆਰ ਪੂਰਨ ਰੂਪ ਵਿੱਚ ਪ੍ਰਫੁੱਲਤ ਹੁੰਦਾ ਹੈ, ਉਸ ਦਿਨ Parmatma ਨਾਲ ਸੰਬੰਧ ਜੁੜਦਾ ਹੈ। ਤੇ ਐਸਾ ਮਨੁੱਖ ਕਹਿ ਉੱਠਦਾ ਹੈ ਕਿ ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ। ਹੁਣ ਇਹ ਨਹੀਂ ਕਿ ਇੱਕ ਸੱਜਣ ਹੈ ਤੇ ਦੂਜਾ ਨਹੀਂ, ਐਸਾ ਨਹੀਂ ਹੈ ਕਿ ਕੁਝ ਸੱਜਣ ਨੇ ਤੇ ਕੁਝ ਵਿਰੋਧੀ ਨੇ, ਨਹੀਂ। ਸਭ ਕੋ ਮੀਤ ਹਮ ਆਪਨ ਕੀਨਾ, ਹੁਣ ਸਾਰੇ ਮਿੱਤਰ ਨੇ, ਸਾਡੀ ਤਰਫੋਂ ਸਾਰੇ ਮਿੱਤਰ ਨੇ, ਅਗਲੇ ਦੀ ਮਰਜ਼ੀ ਉਹ ਮਿੱਤਰ ਸਮਝਦਾ ਕਿ ਨਹੀਂ। ਅਸੀਂ ਸੱਜਣ ਹਾਂ, ਅਸੀਂ ਕਿਸੇ ਵਾਸਤੇ ਦੁਸ਼ਮਣ ਨਹੀਂ। ਹਮ ਸਭਨਾ ਕੇ ਸਾਜਨ, ਅਸੀਂ ਹਰ ਇੱਕ ਦੇ ਵਾਸਤੇ ਸੱਜਣਤਾ ਦਾ ਜਜ਼ਬਾ ਰੱਖਦੇ ਹਾਂ। ਮੇਰੇ ਵਾਸਤੇ ਸਾਰੇ ਹੀ ਹੁਣ ਮਿੱਤਰ ਨੇ। ਸਤਿਗੁਰੂ ਦੇਵ ਜੀ ਮਹਾਰਾਜ ਇਸ ਢੰਗ ਨਾਲ ਪਏ ਫਰਮਾਨ ਕਰਦੇ ਨੇ ਕਿ ਪੂਰਨ ਪ੍ਰੇਮ ਤਾਂ ਹੀ ਹੋ ਸਕਦਾ ਹੈ, ਉਸ ਤੋਂ ਬਿਨਾਂ ਨਹੀਂ। ਔਰ ਇਸ ਤਰੀਕੇ ਦੇ ਨਾਲ ਹੀ ਪਰਿਪੂਰਨ Parmatma ਨਾਲ ਸੰਬੰਧ ਜੁੜ ਸਕਦਾ ਹੈ। ਤੋ ਸੂਫੀ ਵੀ ਇਸ ਗੱਲ ਨੂੰ ਮੰਨਦੇ ਨੇ। ਇਹ ਜਾਪਦਾ ਹੈ ਇਸਲਾਮ ਤੋਂ ਬਾਗੀਆਂ ਦਾ ਇੱਕ ਧੜਾ, ਇਸ ਵਾਸਤੇ ਇਸਲਾਮ ਨੇ ਸੂਫੀਆਂ ਨੂੰ ਕਦੀ ਕਬੂਲ ਨਹੀਂ ਕੀਤਾ। ਸ਼ਮਸ ਤਬਰੇਜ਼ ਦੀ ਪੁੱਠੀ ਖੱਲ ਲਾਈ ਗਈ ਮੁਲਤਾਨ ਦੇ, ਤੇ ਸਰਮਦ ਨੂੰ ਕਤਲ ਕੀਤਾ ਗਿਆ ਦਿੱਲੀ ਦੇ ਔਰੰਗਜ਼ੇਬ ਦੇ ਹੁਕਮ ਨਾਲ। ਜਿੱਥੇ ਜਿੱਥੇ ਬਾਦਸ਼ਾਹਾਂ ਦਾ ਜ਼ੋਰ ਪਿਆ, ਉਹਨਾਂ ਨੇ ਸੂਫੀਆਂ ਨੂੰ ਮਾਰਿਆ, ਕਤਲ ਕੀਤਾ। ਮਨਸੂਰ ਨੂੰ ਵੀ ਕਤਲ ਕੀਤਾ ਗਿਆ, ਸੂਫੀ ਫਕੀਰ ਸੀ। ਅਨਲ ਹਕ ਅਨਲ ਹਕ ਕਹਿਣ ਲੱਗ ਪਿਆ, ਜਿਸ ਤਰ੍ਹਾਂ ਕੁਝ ਸਨਾਤਨੀ ਰਿਸ਼ੀਆਂ ਨੇ ਕਹਿ ਦਿੱਤਾ ਅਹੰ ਬ੍ਰਹਮਸਮੀ, ਮੈਂ ਬ੍ਰਹਮ ਤੱਕ ਪਹੁੰਚ ਗਿਆ, ਬ੍ਰਹਮ ਹੋ ਗਿਆ। ਤੋ ਕਿਸੇ ਹੱਦ ਤੱਕ ਇਹ ਬੋਲ ਮਾੜੇ ਤੇ ਨਹੀਂ। ਭਗਤ ਕਬੀਰ ਕਹਿ ਰਹੇ ਨੇ ਕਿ ਅਬ ਤੋ ਜਾਏ ਚੜੇ ਸਿੰਘਾਸਨ, ਮਿਲੇ ਹੈ ਸਾਰੰਗ ਪਾਣੀ, ਰਾਮ ਕਬੀਰਾ ਏਕ ਭਏ ਹੈ, ਕੋਈ ਨਾ ਸਕੇ ਪਛਾਨੀ। ਹੁਣ ਰਾਮ ਤੇ ਕਬੀਰ ਇੱਕ ਹੋ ਗਏ ਨੇ। ਹੁਣ ਕੀ ਆਖੀ ਕਬੀਰ ਬੜਾ ਹੰਕਾਰੀ ਹੈ, ਕਹਿੰਦਾ ਪਿਆ ਮੈਂ ਰਾਮ ਵਰਗਾ ਹੋ ਗਿਆ। ਰਾਮ ਕਬੀਰੇ ਭੇਦ ਨਾ ਭਾਈ, ਨਾਮੇ ਨਾਰਾਇਣ ਨਹੀਂ ਭੇਦ। ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੇ ਬੋਲ, ਗੁਰ ਕਿਰਪਾ ਜੈ ਨਰ ਕੋ ਕੀਨੀ, ਤੇ ਇਹ ਜੁਗਤ ਪਛਾਨੀ, ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਣੀ ਸੰਗ ਪਾਣੀ। ਗੋਬਿੰਦ ਚ ਲੀਨ ਹੋ ਗਏ, ਗੋਬਿੰਦ ਦਾ ਹੀ ਰੂਪ ਹੋ ਗਏ। ਮਨਸੂਰ ਨੇ ਨਾਰਾ ਲਾਇਆ ਅਨਲ ਹਕ ਅਨਲ ਹਕ, ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਸਰਮਦ ਨੇ ਇਹ ਨਾਰਾ ਲਾਇਆ, ਉਹਦੇ ਬੜੇ ਕੀਮਤੀ ਕੁਝ ਬੋਲ ਨੇ। ਉਹ ਕਹਿੰਦਾ ਸਰਮਦ ਬਕੂਚੈ ਇਸ਼ਕ ਬਦਨਾਮ ਸ਼ੁਦੀ। ਕਹਿੰਦਾ ਜਦ ਮੈਂ ਵਿਚਾਰਕ ਸੀ, ਸ਼ਰਈ ਸੀ, ਦਾਰਸ਼ਨਿਕ ਸੀ, ਬਦਨਾਮ ਨਹੀਂ ਹੋਇਆ, ਤੇ ਜਿਸ ਦਿਨ ਦਾ ਰੱਬ ਦੇ ਪਿਆਰ ਦੀ ਗਲੀ ਵਿੱਚ ਮੈਂ ਆਇਆ, ਬਦਨਾਮ ਹੋ ਗਿਆ, ਲੋਕੀ ਨਫ਼ਰਤ ਨਾਲ ਵੇਖਣ ਲੱਗ ਪਏ। ਤੇ ਸੂਫੀਆਂ ਦਾ ਇਹ ਦਾਅਵਾ ਹੈ ਕਿ ਹਜ਼ਾਰ ਸਾਲ ਇਬਾਦਤ ਕੁਨਦ ਨਮਾਜ਼ੀ ਨੇਸਤ, ਕਸੇ ਕੋ ਇਸ਼ਕ ਨਦਾਰਦ ਖੁਦਾ ਰਾਜ਼ੀ ਨੇਸਤ। ਸਾਫ਼ ਕਹਿ ਦਿੱਤਾ, ਤੂੰ ਇੱਕ ਸਾਲ ਨਹੀਂ ਹਜ਼ਾਰਾਂ ਸਾਲ ਇਬਾਦਤ ਕਰਕੇ ਵੇਖ ਲੈ, ਹਜ਼ਾਰਾਂ ਸਾਲ ਨਮਾਜ਼ ਪੜ੍ਹ, ਨਮਾਜ਼ੀ ਨਹੀਂ ਹੈ ਤੂੰ, ਕਬੂਲ ਨਹੀਂ ਹੋਵੇਂਗਾ। ਹਜ਼ਾਰ ਸਾਲ ਇਬਾਦਤ ਕੁਨਦ ਨਮਾਜ਼ੀ ਨੇਸਤ, ਕਸੇ ਕੋ ਇਸ਼ਕ ਨਦਾਰਦ ਖੁਦਾ ਰਾਜ਼ੀ ਨੇਸਤ। ਤੇਰੇ ਅੰਦਰ ਪਿਆਰ ਨਹੀਂ ਪੈਦਾ ਹੋਇਆ, ਖੁਦਾ ਨਹੀਂ ਰਾਜ਼ੀ ਤੇਰੇ ਤੇ, ਗੱਲ ਖਤਮ। ਤੂੰ ਇਹ ਨਾ ਸਮਝੇ ਕਿ ਖੁਦਾ ਤੇਰੇ ਤੇ ਰਾਜ਼ੀ ਹੈ, ਸੰਬੰਧ ਹੀ ਨਹੀਂ ਜੁੜਿਆ, ਕੀ ਰਾਜ਼ੀ ਹੈ? ਪੜ੍ਹੀ ਜਾ ਨਮਾਜ਼, ਪੜ੍ਹੀ ਜਾ। ਤੂੰ ਕਪਟ ਰੱਖ ਕੇ ਵੀ ਨਮਾਜ਼ ਪੜ੍ਹੀ ਜਾ ਸਕਦੀ ਹੈ, ਹਿਰਦੇ ਵਿੱਚ ਕਪਟ ਰੱਖ ਕੇ ਵੀ ਗਿਆਨ ਦੀਆਂ ਗੱਲਾਂ ਕੀਤੀਆਂ ਜਾ ਸਕਦੀਆਂ ਨੇ। ਮੈਂ ਉਸ ਦਿਨ ਅਰਜ਼ ਕੀਤੀ ਸੀ, ਭਗਤ ਕਬੀਰ ਸਾਹਿਬ ਪਏ ਕਹਿੰਦੇ ਨੇ, ਹਿਰਦੇ ਕਪਟ ਮੁਖ ਗਿਆਨੀ, ਝੂਠੇ ਕਹਾਂ ਬਿਲੋਵਸ ਪਾਣੀ। ਪਾਣੀ ਪਿਆ ਰਿੜਕਦਾ, ਇਹਦੇ ਨਾਲ ਤੈਨੂੰ ਮੱਖਣ ਪ੍ਰਾਪਤ ਹੋਵੇਗਾ। ਹਿਰਦੇ 'ਚ ਕਪਟ ਰੱਖ ਕੇ ਤੇ ਰੱਬ ਦੀ ਗੱਲ ਪਿਆ ਕਰਦਾ, Parmatma ਦੀ ਗੱਲ ਪਿਆ ਕਰਦਾ, ਬੜਾ ਗਿਆਨ ਪਿਆ ਘੋਟਦਾ, ਪਰ ਹਿਰਦੇ 'ਚ ਕਪਟ ਹੈ। ਹਿਰਦੇ ਕਪਟ ਮੁਖ ਗਿਆਨੀ, ਝੂਠੇ ਕਹਾਂ ਬਿਲੋਵਸ ਪਾਣੀ, ਕਸੇ ਕੋ ਇਸ਼ਕ ਨਦਾਰਦ ਖੁਦਾ ਰਾਜ਼ੀ ਨੇਸਤ। ਸੂਫੀ ਕਹਿੰਦੇ ਨੇ ਸ਼ੇਖ ਸਾਦੀ ਸਾਹਿਬ, ਜਿਤਨੇ ਚਿਰ ਤੱਕ ਪਿਆਰ ਨਹੀਂ ਪੈਦਾ ਹੋਇਆ, ਖੁਦਾ ਰਾਜ਼ੀ ਨਹੀਂ ਹੈ ਤੇਰੇ ਤੇ, ਅਕਾਲ ਪੁਰਖ ਰਾਜ਼ੀ ਨਹੀਂ ਹੈ। ਤੋ ਸੂਫੀਆਂ ਦੀ ਇਹ ਗੱਲ ਪ੍ਰਵਾਨ ਨਾ ਹੋਈ। ਸਰਮਦ ਕਹਿੰਦੇ ਨੇ, ਜਿਸ ਦਿਨ ਦਾ ਮੈਂ ਪਿਆਰ ਦੀ ਗਲੀ ਚ ਆਇਆ, ਤੇ ਮੈਂ ਇਤਨੀ ਅਰਜ਼ ਕਰਾਂ, ਇੱਕ ਪਾਗਲ ਨੂੰ ਤੁਸੀਂ ਵੇਖੋਗੇ ਨਾ ਤੇ ਇੱਕ ਪਿਆਰ ਵਿੱਚ ਭਿੱਜੇ ਹੋਏ ਮਨੁੱਖ ਨੂੰ ਵੇਖੋਗੇ, ਦੋਵੇਂ ਇੱਕੋ ਪ੍ਰਤੀਤ ਹੋਣਗੇ। ਕਦੀ ਬਗੌਰ ਮੁਤਾਲਾ ਕਰਕੇ ਵੇਖ ਲੈਣਾ। ਕੁਝ ਸੱਜਣ ਇੰਜ ਵੀ ਕਹਿੰਦੇ ਨੇ, ਇੱਕ ਸ਼ਰਾਬੀ ਨੂੰ ਵੇਖੀਏ ਜਿਹਦੀ ਅੱਖਾਂ ਦੇ ਸਰੂਰ ਹੈ, ਖੁਮਾਰ ਹੈ, ਇਸ ਤਰ੍ਹਾਂ ਇੱਕ ਪਿਆਰ ਵਿੱਚ ਭਿੱਜੇ ਹਿਰਦੇ ਵਾਲੇ ਨੂੰ ਵੇਖੀਏ, ਉਹਦੀ ਅੱਖਾਂ 'ਚ ਵੀ ਕੋਈ ਸਰੂਰ ਤੇ ਖੁਮਾਰ ਹੋਵੇਗਾ, ਭੁਲੇਖਾ ਪੈ ਜਾਏਗਾ ਇਹਦੇ 'ਚ ਸ਼ਰਾਬੀ ਕਿਹੜਾ, ਇਹਦੇ 'ਚ ਭਗਤ ਕਿਹੜਾ। ਅੰਦਾਜ਼ਾ ਲਾਣਾ ਬੜਾ ਔਖਾ ਹੋ ਜਾਏਗਾ, ਕਿਉਂਕਿ ਦੋਹਾਂ ਕੋਲ ਸਰੂਰ ਤੇ ਹੈ। ਫਰਕ ਸਿਰਫ ਇਤਨਾ ਹੈ, ਇੱਕ ਦੇ ਕੋਲ ਬੇਹੋਸ਼ੀ ਦਾ ਸਰੂਰ ਹੈ, ਇੱਕ ਦੇ ਕੋਲ ਹੋਸ਼ ਦਾ ਸਰੂਰ ਹੈ, ਇੰਨਾ ਫਰਕ ਹੈ। ਇੱਕ ਦੇ ਕੋਲ ਬੇਹੋਸ਼ੀ ਦੀ ਖੁਮਾਰੀ ਹੈ, ਇੱਕ ਦੇ ਕੋਲ ਹੋਸ਼ ਦੀ ਖੁਮਾਰੀ ਹੈ। ਖੁਮਾਰੀ ਗੁਰੂ ਨਾਨਕ ਕੋਲ ਵੀ ਸੀ, ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ। ਬੜਾ ਲੰਬਾ ਚੌੜਾ ਜ਼ਿਕਰ ਹੈ ਗੁਰੂ ਗ੍ਰੰਥ ਸਾਹਿਬ ਦੇ ਇਸ ਖੁਮਾਰੀ ਦਾ। ਬਹੁਤ ਸਾਰੇ ਸ਼ਬਦ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ, ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਔਰ ਭਗਤ ਕਬੀਰ ਜੀ ਦੇ ਇਸ ਖੁਮਾਰੀ ਦੇ ਸੰਬੰਧ ਵਿੱਚ। ਇਹ ਖੁਮਾਰੀ ਕਿਵੇਂ ਤਾਰੀ ਹੁੰਦੀ ਹੈ। ਤੇ ਹੁਣ ਖੁਮਾਰੀ ਦੇ ਵਿੱਚ ਲੀਨ ਇੱਕ ਭਗਤ ਬੈਠਾ ਹੋਵੇ ਤੇ ਖੁਮਾਰੀ ਦੇ ਵਿੱਚ ਲੀਨ ਇੱਕ ਸ਼ਰਾਬੀ ਬੈਠਾ ਹੋਵੇ, ਕਿਸ ਤਰ੍ਹਾਂ ਅੰਦਾਜ਼ਾ ਲਾਓਗੇ? ਖੁਮਾਰੀ ਤੇ ਦੋਵਾਂ ਕੋਲ ਹੈ। ਤੇ ਮੈਂ ਇਹ ਅਰਜ਼ ਕਰਾਂ, ਦੋਹਾਂ ਦੇ ਬੋਲ ਮੇਲ ਵੀ ਨਹੀਂ ਖਾਣਗੇ, ਨਾ ਸ਼ਰਾਬੀ ਦੇ ਤੇ ਨਾ ਭਗਤ ਦੇ, ਦੋਹਾਂ ਦੇ ਬੋਲ ਵੀ ਮੇਲ ਨਹੀਂ ਖਾਣਗੇ। ਪਾਗਲ ਦੇ ਤੇ ਭਗਤ ਦੇ, ਬੇਹੋਸ਼ ਬੰਦੇ ਦੇ ਤੇ ਪਰਮ ਹੋਸ਼ ਦੇ ਵਿੱਚ ਬੈਠੇ ਬੰਦੇ ਦੇ, ਦੋਹਾਂ ਦੇ ਬੋਲ ਮੇਲ ਨਹੀਂ ਖਾਣਗੇ। ਜਿਹੜਾ ਸ਼ਰਾਬ ਦੇ ਵਿੱਚ ਬੇਹੋਸ਼ ਹੈ ਜਾਂ ਜਿਹੜਾ ਪਾਗਲ ਹੈ, ਉਹਦੇ ਬੋਲ ਇਤਨੇ ਨੀਵੇਂ ਹੋਣਗੇ, ਪੈਰਾਂ ਦੇ ਥੱਲੋਂ ਲੰਘਣਗੇ, ਤੇ ਜਿਹੜਾ ਪਰਮ ਹੋਸ਼ ਵਿੱਚ ਬੈਠਾ ਹੈ ਭਗਤ, ਪਿਆਰ ਦੇ ਵਿੱਚ ਭਿੱਜਿਆ ਹੋਇਆ, ਉਹਦੇ ਬੋਲ ਇਤਨੇ ਉੱਚੇ ਨੇ, ਸਿਰ ਦੇ ਉੱਪਰੋਂ ਲੰਘਣਗੇ। ਦੋਵਾਂ ਨਾਲ ਤਾਲਮੇਲ ਨਹੀਂ ਬੈਠੇਗਾ। ਇਸ ਵਾਸਤੇ ਭਗਤ ਨਾਲ ਤਾਲਮੇਲ ਬਿਠਾਣਾ ਬੜੀ ਔਖੀ ਗੱਲ। ਤੇ ਸਾਫ਼ ਗੱਲ ਕਹਿ ਦਿੱਤੀ ਸਤਿਗੁਰਾਂ ਨੇ ਕਿ ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ, ਨਹੀਂ ਜੁੜਿਆ। ਸੰਸਾਰੀ ਆਮ ਸੰਸਾਰ, ਦਰਮਿਆਨੇ ਤਲ ਤੇ ਜੀਣ ਵਾਲਾ ਮਨੁੱਖ, ਉਹਦਾ ਭਗਤਾਂ ਨਾਲ ਤਾਲਮੇਲ ਨਹੀਂ ਬੈਠਿਆ। ਗੱਲ ਬੜੀ ਉੱਚੀ। ਤੋ ਸਰਮਦ ਕਹਿੰਦੇ ਨੇ, ਜਿਸ ਦਿਨ ਦਾ ਮੈਂ ਪਿਆਰ ਦੀ ਗਲੀ ਚੋਂ ਲੰਘਿਆ, ਬਦਨਾਮ ਹੋ ਗਿਆ। ਪਹਿਲੇ ਮੈਂ ਤਕਰਾਰ ਕਰਦਾ ਸੀ, ਵਿਚਾਰ ਕਰਦਾ ਸੀ, ਕਰਮ ਕਾਂਡੀ ਸੀ, ਲੋਕਾਂ ਨੇ ਮੈਨੂੰ ਪ੍ਰਵਾਨ ਕੀਤਾ, ਮੈਨੂੰ ਇੱਜ਼ਤ ਦਿੱਤੀ, ਮੈਨੂੰ ਸਨਮਾਨ ਦਿੱਤਾ, ਪਰ ਜਿਸ ਦਿਨ ਦਾ ਮੈਂ ਪਿਆਰ ਦੀ ਗਲੀ ਚ ਆਇਆ, ਬਦਨਾਮ ਹੋ ਗਿਆ। ਸਰਮਦ ਬਾਕੂਚਾ ਇਸ਼ਕ ਬਦਨਾਮ ਸ਼ੁਦੀ, ਅਜ਼ ਦੀਨੇ ਯਹੂਦ ਸੂਏ ਬਾ ਇਸਲਾਮ ਸ਼ੁਦੀ। ਕਹਿੰਦਾ ਹੈਗਾ ਤੇ ਮੈਂ ਯਹੂਦੀ ਸੀ, ਕਿਧਰੇ ਆਇਆ ਸੀ ਇਸਰਾਈਲ ਤੋਂ, ਫਿਰ ਈਰਾਨ ਅਫਗਾਨਿਸਤਾਨ ਤੋਂ ਲੰਘ ਕੇ ਹਿੰਦੁਸਤਾਨ ਪਹੁੰਚਿਆ। ਕਹਿੰਦਾ ਸੂਫੀਆਂ ਦੀ ਸੰਗਤ ਕਰਕੇ ਮੈਂ ਇਸਲਾਮ ਕਬੂਲ ਕਰ ਲਿਆ, ਹੈਗਾ ਮੈਂ ਯਹੂਦੀ ਸੀ। ਮਾਲੂਮ ਨਾ ਸ਼ੁਦ ਐ ਖੁਦਾਵੰਦ ਅਹਿਮਦ, ਬਰਗਸ਼ਤਾ ਬਸੂਏ ਲਛਮਨ ਔਰ ਰਾਮ ਸ਼ੁਦੀ। ਕਹਿੰਦੇ ਨੇ ਉਹਨਾਂ ਦੀ ਸੰਗਤ 'ਚ ਰਹਿ ਕੇ ਵੀ ਜਦ ਕੁਛ ਨਹੀਂ ਮੇਰੇ ਪੱਲੇ ਪਿਆ, ਤੇ ਮੈਂ ਉੱਥੇ ਜਾ ਬੈਠਾ ਜਿੱਥੇ ਰਾਮ ਤੇ ਸੀਤਾ ਦੀ ਗੱਲ ਹੋ ਰਹੀ ਹੈ। ਹੁਣ ਇਹ ਔਰੰਗਜ਼ੇਬ ਬਰਦਾਸ਼ਤ ਥੋੜ੍ਹੀ ਕਰ ਸਕਦਾ ਸੀ ਕਿ ਸੂਫੀ ਫਕੀਰ ਮੁਸਲਮਾਨ ਮੰਦਰ 'ਚ ਜਾ ਬੈਠੇ, ਗੀਤਾ ਦੀ ਗੱਲ ਸੁਣੇ, ਰਾਮ ਦੀ ਗੱਲ ਸੁਣੇ, ਕ੍ਰਿਸ਼ਨ ਦੀ ਗੱਲ ਸੁਣੇ। ਔਰੰਗਜ਼ੇਬ ਨੂੰ ਇਹ ਕਬੂਲ ਨਹੀਂ ਹੋਈ। ਤੇ ਸਰਮਦ ਦੇ ਜ਼ਬਾਨ ਦੇ ਉੱਤੇ ਕਈ ਤਰ੍ਹਾਂ ਦੇ ਨਾਂ ਆਉਂਦੇ ਸਨ। ਅੱਲਾ ਅੱਲਾ ਵੀ ਕਹਿ ਦਿੰਦਾ ਸੀ, ਰਾਮ ਰਾਮ ਵੀ ਕਹਿ ਦਿੰਦਾ ਸੀ, ਕ੍ਰਿਸ਼ਨ ਕ੍ਰਿਸ਼ਨ ਦੀ ਰੱਟ ਵੀ ਲਾ ਲੈਂਦਾ ਸੀ, ਮਧਸੂਦਨ ਮਧਸੂਦਨ ਵੀ ਕਹਿ ਦਿੰਦਾ ਸੀ, ਗੋਰਖ ਗੋਰਖ ਵੀ ਕਹਿ ਦਿੰਦਾ ਸੀ। ਤੇ ਇਸ ਤਰ੍ਹਾਂ ਦੇ ਨਾਂ ਇੱਕ ਮੁਸਲਮਾਨ ਦੀ ਜ਼ਬਾਨ ਤੋਂ ਨਿਕਲਣ ਔਰੰਗਜ਼ੇਬ ਨੂੰ ਕਬੂਲ ਨਹੀਂ ਸੀ। ਉਹ ਆਪਣੇ ਦਾਇਰੇ 'ਚ ਰਹਿਣ ਵਾਲਾ ਤੇ ਆਪਣੀ ਦੁਨੀਆ 'ਚ ਰਹਿਣ ਵਾਲਾ। ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਹਿਰਦਾ ਪਿਆਰ ਨਾਲ ਭਿੱਜਿਆ ਹੋਇਆ। ਆਪ ਕਹਿੰਦੇ ਨੇ, ਕੋਈ ਬੋਲੇ ਰਾਮ ਰਾਮ, ਕੋਈ ਖੁਦਾ ਹੈ, ਕੋਈ ਸੇਵੇ ਗੁਸਈਆਂ, ਕੋਈ ਅਲਾ ਹੈ। ਹੇ ਪ੍ਰਭੂ, ਤੈਨੂੰ ਕੋਈ ਅੱਲਾ ਅੱਲਾ ਕਹਿ ਰਿਹਾ ਹੈ, ਤੈਨੂੰ ਕੋਈ ਰਾਮ ਰਾਮ ਕਹਿ ਰਿਹਾ ਹੈ, ਤੈਨੂੰ ਕੋਈ ਗੁਸਾਈ ਗੁਸਾਈ ਕਹਿ ਰਿਹਾ ਹੈ, ਤੈਨੂੰ ਕੋਈ ਖੁਦਾ ਖੁਦਾ ਕਹਿ ਰਿਹਾ ਹੈ, ਤੈਨੂੰ ਕੋਈ ਹਰੀ ਹਰੀ ਕਹਿ ਰਿਹਾ ਹੈ। ਇਹ ਸਭ ਤੇਰੇ ਨਾਮ ਨੇ। ਬਲਹਾਰੇ ਜਾਉ ਜੇਤੇ ਤੇਰੇ ਨਾਮ ਹੈ। ਸਦਕੇ ਜਾਂਦੇ ਹਾਂ, ਇਹ ਜਿਤਨੇ ਵੀ ਤੇਰੇ ਨਾਮ ਨੇ, ਇਹ ਕੋਈ ਪਿਆਰ ਨਾਲ ਭਿੱਜਿਆ ਹੋਇਆ ਹਿਰਦਾ ਕਹਿ ਸਕਦਾ ਹੈ, ਤਕਰਾਰ ਤੇ ਵਿਚਾਰਕ ਐਸਾ ਨਹੀਂ ਕਹਿ ਸਕਦਾ। ਇਹ ਪਿਆਰ ਦਾ ਧਰਮ, ਬੁਨਿਆਦ ਪਿਆਰ, ਉੱਪਰ ਵਿਚਾਰਾਂ ਨੇ।
ਮਹਿਲ ਵਿਚਾਰ ਦਾ ਜ਼ਰੂਰ ਖੜਾ ਹੈ, ਲੇਕਿਨ ਨੀਂਹ ਪਿਆਰ ਤੇ ਖੜੀ। ਸੰਬੰਧ ਪਿਆਰ ਨਾਲ ਜੁੜਦੇ ਨੇ। ਤੋ ਪਿਆਰ ਦੇ ਤਲਵਾਰ ਨਹੀਂ ਆਉਂਦੀ, ਪਿਆਰ ਦੇ ਜਬਰ ਨਹੀਂ ਆਉਂਦਾ, ਬੇਨਤੀ ਆਉਂਦੀ ਹੈ, ਜੋਦੜੀ ਆਉਂਦੀ ਹੈ। ਜਿਸ ਨਾਲ ਤੁਹਾਡਾ ਪਿਆਰ ਹੋਵੇ, ਕੌੜਾ ਬਚਨ ਬੋਲ ਸਕੋਗੇ ਉਸ ਨੂੰ? ਉਸ ਤੇ ਜ਼ਬਰ ਕਰ ਸਕੋਗੇ? ਬੰਦਾ ਕਿਸ ਨੂੰ ਠੱਗਦਾ ਹੈ? ਬੰਦਾ ਕਿਸ ਨਾਲ ਜ਼ਬਰ ਨਾਲ ਪੇਸ਼ ਆਉਂਦਾ ਹੈ? ਬੰਦਾ ਕਿਸ ਦੇ ਨਾਲ ਤਕਰਾਰ ਕਰਦਾ ਹੈ? ਜਿਹਦੇ ਨਾਲ ਪਿਆਰ ਕੋਈ ਨਹੀਂ। ਜਿਹਦੇ ਨਾਲ ਪਿਆਰ ਹੈ, ਉੱਥੇ ਤੇ ਬੜਾ ਮਿੱਠਾ ਬੋਲਦਾ ਹੈ ਬੰਦਾ, ਜੋਦੜੀ 'ਚ ਬੋਲਦਾ ਹੈ, ਬੜੇ ਸੋਹਣੇ ਹਲੇਮੀ 'ਚ ਬੋਲਦਾ ਹੈ। ਪਰ ਜਿਹਦੇ ਨਾਲ ਕੋਈ ਗੂੜਾ ਸੰਬੰਧ ਨਹੀਂ, ਉੱਥੇ ਬੰਦਾ ਆਕੜ ਜਾਂਦਾ ਹੈ, ਬਚਨਾਂ ਵਿੱਚ ਕਠੋਰਤਾ ਆ ਜਾਂਦੀ ਹੈ, ਸੁਭਾਅ ਦੇ ਵਿੱਚ ਕਠੋਰਤਾ ਆ ਜਾਂਦੀ ਹੈ, ਕਿਉਂਕਿ ਉਹਦੇ ਨਾਲ ਕੋਈ ਪਿਆਰ ਹੀ ਨਹੀਂ ਹੈ। ਜਿਹਦੇ ਨਾਲ ਪਿਆਰ ਹੈ, ਬਚਨਾਂ ਦੇ ਵਿੱਚ ਹਲੇਮੀ ਆ ਜਾਏਗੀ, ਨਿਰਮਾਣਤਾ ਆ ਜਾਏਗੀ, ਮਿਠਾਸ ਆ ਜਾਏਗੀ। ਇਸ ਵਾਸਤੇ ਗੁਰੂ ਨਾਨਕ ਦੇਵ ਜੀ ਮਹਾਰਾਜ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਿੱਥੇ ਜਿੱਥੇ ਜਗਤ ਨੂੰ ਉਪਦੇਸ਼ ਕਰਦੇ ਨੇ, ਬੇਨਤੀ ਦੇ ਰੂਪ ਵਿੱਚ, ਜੋਦੜੀ ਦੇ ਰੂਪ ਵਿੱਚ, ਹੱਥ ਜੋੜ ਕੇ ਬੇਨਤੀ ਕਰਕੇ। ਤੋ ਇਹ ਸੁਹੇਲੇ ਦਾ ਪੰਜਵਾਂ ਸ਼ਬਦ ਆਪ ਜੋ ਹੈ ਸਰਵਣ ਕਰੋ। ਸਤਿਗੁਰੂ ਦੇਵ ਜੀ ਮਹਾਰਾਜ ਫਰਮਾਨ ਕਰ ਰਹੇ ਨੇ, ਕਰੋ ਬੇਨੰਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਵੇਲਾ। ਐ ਮੇਰੇ ਮਿੱਤਰ, ਤੋ ਸਮੁੱਚੇ ਜਗਤ ਨੂੰ ਗੁਰੂ ਅਰਜਨ ਦੇਵ ਜੀ ਮਹਾਰਾਜ ਇੱਥੇ ਮਿੱਤਰ ਕਹਿ ਰਹੇ ਨੇ। ਤੇ ਮਿੱਤਰ ਉਹੀ ਕਹਿ ਸਕਦਾ ਸਾਰੇ ਜਗਤ ਨੂੰ ਜਿਹਦਾ ਹਿਰਦਾ ਮਿੱਤਰਤਾ ਨਾਲ ਭਰਿਆ ਹੋਵੇ। ਸਭ ਕੋ ਮੀਤ ਹਮ ਆਪਨ ਕੀਨਾ। ਤੇ ਇਤਨੇ ਮਿੱਤਰਤਾ ਨਾਲ ਭਰਿਆ ਹੋਇਆ ਉਹ ਹੀ ਹੋ ਸਕਦਾ ਹੈ ਜਿਹਦੇ ਅੰਦਰ ਪੂਰਨ ਪ੍ਰੇਮ ਹੈ, ਅਧੂਰਾ ਨਹੀਂ। ਪੂਰਨ ਪ੍ਰੇਮ ਪ੍ਰਤੀਤ ਸਜੇ, ਮੁਕੰਮਲ ਪ੍ਰੇਮ, ਪੂਰਨ ਪ੍ਰੇਮ। ਹਿਰਦਾ ਪੂਰਨ ਪ੍ਰੇਮ ਨਾਲ ਭਿੱਜਿਆ ਹੋਇਆ ਹੈ, ਭਰਿਆ ਹੋਇਆ ਹੈ, ਕੋਈ ਇਸ ਢੰਗ ਦੀ ਜੋਦੜੀ ਕਰ ਸਕਦਾ ਹੈ, ਕੋਈ ਇਸ ਢੰਗ ਦੀ ਬੇਨਤੀ ਕਰ ਸਕਦਾ ਹੈ। ਸੰਤ ਟਹਿਲ ਕੀ ਵੇਲਾ, ਐ ਮੇਰੇ ਮਿੱਤਰ, ਇਹ ਵੇਲਾ ਹੈ ਸੰਤ ਦੀ ਸੇਵਾ ਕਰਨ ਦੀ, ਸਾਧੂ ਦੀ ਸੇਵਾ ਕਰਨ ਦੀ ਵੇਲਾ ਹੈ। ਵੇਲੇ ਤੋਂ ਮੁਰਾਦ ਕੀ ਲਈਏ? ਸਵੇਰ ਦਾ, ਦੁਪਹਿਰ ਦਾ, ਸ਼ਾਮ ਦਾ ਵੇਲਾ ਨਹੀਂ। ਇਹ ਮਨੁੱਖਾ ਜਨਮ ਇੱਕ ਅਵਸਰ ਹੈ, ਇੱਕ ਵੇਲਾ, ਇੱਕ ਤੈਨੂੰ ਅਵਸਰ ਮਿਲਿਆ। ਇਹ ਮਨੁੱਖਾ ਜਨਮ ਤੂੰ ਪਸ਼ੂ ਜੂਨ ਦੇ, ਬਨਸਪਤੀ ਦੇ ਐਸਾ ਨਹੀਂ ਕਰ ਸਕਦਾ। ਇੱਕ ਤੈਨੂੰ ਅਵਸਰ ਮਿਲਿਆ, ਇਹੀ ਤੇਰੀ ਅਵਸਰ, ਇਹੀ ਤੇਰੀ ਬਾਰ, ਘਟ ਭੀਤਰ ਤੂੰ ਦੇਖ ਵਿਚਾਰ। ਇਹ ਇੱਕ ਅਵਸਰ ਮਿਲਿਆ, ਅਵਸਰ ਚੁੱਕਾ ਹੱਥ ਨਾ ਆਵੇ, ਅਹਿਲਾ ਜਨਮ ਗਵਾਇਆ। ਸਤਿਗੁਰੂ ਦੇਵ ਜੀ ਮਹਾਰਾਜ ਇਸ ਮਨੁੱਖਾ ਜਨਮ ਨੂੰ ਪੌੜੀ ਵੀ ਕਹਿੰਦੇ ਨੇ। ਇਸ ਪੌੜੀ ਤੇ ਜੋ ਨਰ ਚੂਕੇ ਸੋ ਆਏ ਜਾਏ ਦੁੱਖ ਪਾਇਂਦਾ। ਕੋਠੇ ਤੇ ਚੜ੍ਹਨ ਵਾਸਤੇ ਇੱਕ ਪੌੜੀ ਮਿਲੀ ਹੈ, Parmatma ਤੱਕ ਪਹੁੰਚਣ ਵਾਸਤੇ ਇੱਕ ਪੌੜੀ ਮਿਲੀ ਹੈ। ਕਿਹੜੀ? ਇਹ ਮਨੁੱਖਾ ਜਨਮ।
ਛੋਟੀਆਂ ਛੋਟੀਆਂ ਪੌੜੀਆਂ ਤੇ ਚੜ੍ਹ ਚੜ੍ਹ ਕੇ ਤੂੰ ਹੁਣ ਮਨੁੱਖੇ ਜਨਮ ਦੀ ਪੌੜੀ ਤੇ ਖੜਾ ਹੈ, ਪਰ ਹੁਣ ਜੇ ਤੂੰ ਸੰਭਲਿਆ ਨਾ, ਤੂੰ ਕਦਮ ਅੱਗੇ ਨਾ ਪੁੱਟਿਆ, ਤਾਂ ਫਿਰ ਇਸ ਪੌੜੀ ਤੇ ਜੋ ਨਰ ਚੂਕੇ ਸੋ ਆਏ ਜਾਏ ਦੁੱਖ ਪਾਏਗਾ। ਇਸ ਪੌੜੀ ਦਾ ਸਹੀ ਇਸਤੇਮਾਲ ਕਰੀਂ। ਪੌੜੀ ਦੋ ਕੰਮ ਆਉਂਦੀ ਹੈ, ਚੜ੍ਹਨ ਦੇ ਵੀ ਤੇ ਲਹਿਣ ਦੇ ਵੀ। ਮਨੁੱਖਾ ਜਨਮ ਵਿੱਚ ਬੰਦਾ ਚਾਹੇ ਤੇ ਦੇਵਤਾ ਬਣ ਸਕਦਾ ਹੈ, ਚਾਹੇ ਤੇ ਬੰਦਾ ਪਸ਼ੂ ਬਣ ਸਕਦਾ ਹੈ, ਪਸ਼ੂਆਂ ਤੋਂ ਵੀ ਥੱਲੇ ਜਾ ਸਕਦਾ ਹੈ। ਪੌੜੀ ਦੋਵੇਂ ਕੰਮ ਆਉਂਦੀ ਹੈ, ਉੱਪਰ ਚੜ੍ਹਨ ਦੇ ਵੀ ਕੰਮ ਆਉਂਦੀ ਹੈ, ਲਹਿਣ ਦੇ ਵੀ ਕੰਮ ਆਉਂਦੀ ਹੈ। ਇਸ ਨੂੰ ਸਤਿਗੁਰ ਨੇ ਪੌੜੀ ਕਹਿ ਦਿੱਤਾ। ਚਾਹੇ ਤੇ ਤੂੰ ਦੇਵਤਾ ਬਣ ਸਕਦਾ, ਲੋਕੀ ਤੈਨੂੰ ਵੇਖ ਕੇ ਕਹਿਣਗੇ ਇਹ ਬੰਦਾ ਨਹੀਂ, ਇਹ ਤੇ ਦੇਵਤਾ, ਇਹ ਮਨੁੱਖ ਨਹੀਂ, ਇਹ ਤੇ ਰੱਬ ਦਾ ਰੂਪ ਚੜ੍ਹ ਗਿਆ। ਔਰ ਜੇ ਤੂੰ ਕਿਧਰੇ ਲਹਿਣਾ ਸ਼ੁਰੂ ਕਰ ਦਿੱਤਾ ਤੇ ਲੋਕੀ ਕਹਿ ਦੇਣਗੇ ਬੰਦਾ ਨਹੀਂ, ਇਹ ਤੇ ਨਿਰਾ ਹੀ ਪਸ਼ੂ, ਸ਼ੈਤਾਨ, ਦੈਂਤ ਹੈ। ਪੌੜੀ ਹੈ, ਬੰਦਾ ਲਹਿ ਵੀ ਸਕਦਾ ਹੈ, ਬੰਦਾ ਚੜ੍ਹ ਵੀ ਸਕਦਾ ਹੈ। ਦੇਖਣ ਦੇ ਚ ਆਇਆ ਇਸ ਪੌੜੀ ਤੇ ਬੰਦੇ ਲਹਿ ਰਹੇ ਨੇ, ਬਹੁਤ ਉਤਰ ਰਹੇ ਨੇ। ਚੜ੍ਹਾਈ ਜ਼ਰਾ ਔਖੀ ਹੈ, ਚੜ੍ਹਨਾ ਹੈ ਨਾ, ਤੂੰ ਚੜ੍ਹਨਾ ਹਰ ਬੰਦੇ ਦਾ ਕੰਮ ਨਹੀਂ। ਬਹੁਤ ਸਾਰੀਆਂ ਪੌੜੀਆਂ ਹੋਵਣ ਤੇ ਚੜ੍ਹਨ ਲੱਗਿਆਂ ਵਾਕਈ ਚੰਗੇ ਚੰਗੇ ਰਹਿ ਜਾਂਦੇ ਨੇ। ਮੈਨੂੰ ਆਪਣੀ ਜ਼ਿੰਦਗੀ ਦੇ ਵਿੱਚ ਦੋ ਤਿੰਨ ਤਜਰਬੇ ਇਸ ਢੰਗ ਦੇ ਹੋਏ। ਪਹਿਲੀ ਦਫਾ ਰੇਠਾ ਸਾਹਿਬ ਗਏ, ਉਦੋਂ ਕੁਛ ਲਖਨਊ ਦੇ ਸਿੰਘਦਾਸ ਦੇ ਨਾਲ ਸਨ ਤੇ ਯਾਤਰਾ ਉਹਨਾਂ ਦਿਨਾਂ 'ਚ ਨਵੀਂ ਨਵੀਂ ਆਰੰਭ ਹੋਈ ਸੀ ਰੇਠਾ ਸਾਹਿਬ ਦੀ। ਪਗਡੰਡੀ ਸੀ, 16 ਮੀਲ ਦੀ ਚੜ੍ਹਾਈ ਤੇ ਫਿਰ ਉਤਾਰ, ਫਿਰ ਲਹਿਣਾ, ਪਹਾੜ ਪੂਰਾ ਚੜ੍ਹ ਕੇ ਫਿਰ ਪੂਰਾ ਹੀ ਉਤਰਨਾ, ਪਾਰ ਜਾ ਕੇ ਫਿਰ ਰੇਠਾ ਸਾਹਿਬ ਉਹ ਅਸਥਾਨ ਸੀ। ਸਵੇਰੇ ਪਿੱਪਲ ਕੋਟੀ ਤੋਂ ਚੱਲ ਕੇ ਬੜੀ ਮੁਸ਼ਕਿਲ ਦੇ ਨਾਲ ਰਾਤ ਤੱਕ ਅਸੀਂ ਚੋਟੀ ਤੇ ਹੀ ਪਹੁੰਚੇ। ਅਜੇ ਸਾਰਾ ਰਸਤਾ ਬਾਕੀ ਸੀ। ਤੇ ਮੈਨੂੰ ਚੰਗੀ ਤਰ੍ਹਾਂ ਯਾਦ ਹੈ, ਬੜਾ ਹੀ ਗੂੜ੍ਹਾ ਮਿੱਤਰ ਸੀ ਤੇ ਮੈਂ ਉਸ ਤੇ ਬੜਾ ਮਾਣ ਕਰਦਾ ਸੀ। ਥੱਕ ਬਹੁਤ ਗਿਆ ਸੀ, ਟੁੱਟ ਗਿਆ ਸੀ ਤੇ ਉਹਦੇ ਮੂੰਹੋਂ ਵੀ ਨਿਕਲ ਗਿਆ ਬਈ ਇਸ ਮਸਕੀਨ ਦੀ ਤੇ ਮੱਤ ਮਾਰੀ ਹੋਈ ਸੀ, ਸਾਡੀ ਵੀ ਮੱਤ ਮਾਰ ਛੱਡੀ, ਸਾਨੂੰ ਵੀ ਪੁੱਠੇ ਪਾਸੇ ਪਾ ਦਿੱਤਾ। ਥੱਕ ਗਿਆ, ਚੂਰ ਹੋ ਗਿਆ, ਚੱਲਣ ਦੀ ਹਿੰਮਤ ਨਾ। ਤੇ ਡਰਾਇਆ ਇਹ ਗਿਆ ਸੀ ਵੀ ਰਸਤੇ 'ਚ ਨਹੀਂ ਰਹਿਣਾ, ਰਾਤ ਨੂੰ ਇੱਥੇ ਸ਼ੇਰ ਪੈਂਦੇ ਨੇ, ਵੀ ਪਹੁੰਚੋ ਟਿਕਾਣੇ ਤੇ ਪਹੁੰਚੋ। ਤੇ ਅਜੇ ਟਿਕਾਣਾ ਬਹੁਤ ਦੂਰ, ਭਾਵੇਂ ਲਹਾਈ ਸੀ, ਪਰ ਚੜ੍ਹਦਿਆਂ ਚੜ੍ਹਦਿਆਂ ਗੋਡੇ ਰਹਿ ਗਏ, ਲਹਿਣਾ ਵੀ ਔਖਾ ਸੀ।
ਔਰ ਜਿਉਂ ਉੱਥੇ ਪਹੁੰਚੇ ਤੇ ਮੈਨੂੰ ਚੰਗੀ ਤਰ੍ਹਾਂ ਯਾਦ ਹੈ, ਮਹੰਤ ਸਾਹਿਬ ਨੇ ਥਾਲੀਆਂ ਵਿੱਚ ਲਿਆ ਕੇ ਪ੍ਰਸ਼ਾਦਾ ਲਿਆਂਦਾ, ਸੌਂ ਹੀ ਗਏ, ਪ੍ਰਸ਼ਾਦਾ ਉਂਝ ਹੀ ਪਿਆ ਰਿਹਾ, ਖਾਧਾ ਕਿਸੇ ਵੀ ਨਹੀਂ, ਥੱਕ ਗਏ, ਟੁੱਟ ਗਏ। ਤੇ ਇੱਕ ਸੱਜਣ ਨੂੰ ਮੈਂ ਆਖਿਆ, ਮੈਂ ਕਿਹਾ ਆ ਜੋ ਗਿਆ ਤਾਂ ਪਹਿਲੇ ਹੁਣ ਦਰਸ਼ਨ ਤੇ ਕਰ ਲਈਏ। ਕਹਿਣ ਲੱਗੇ ਤੂੰ ਹੀ ਕਰਕੇ ਆ, ਹੋਰ ਨਾ ਆਖੀ ਹੁਣ ਗੱਲ, ਇੰਨੇ ਔਖੇ। ਦੂਜਾ ਮੈਨੂੰ ਤਜਰਬਾ ਹੋਇਆ ਅਮਰਨਾਥ ਦੇ, 6 ਸਾਥੀਆਂ ਦਾ ਅਸੀਂ ਟੋਲਾ, ਲੇਕਿਨ 4 ਵਾਪਸ ਹੋ ਗਏ ਔਰ ਬੜੇ ਔਖੇ ਢੰਗ ਨਾਲ ਵਾਪਸ ਹੋਏ ਔਰ ਕੌੜਾ ਬੋਲ ਕੇ ਵਾਪਸ ਹੋਏ। ਔਰ ਇਸ ਤਰ੍ਹਾਂ ਦਾ ਤੀਸਰਾ ਤਜਰਬਾ ਮੈਨੂੰ ਹੇਮਕੁੰਟ ਸਾਹਿਬ ਹੋਇਆ, ਜਦ 1000 ਪੌੜੀਆਂ ਤੇ ਅਸੀਂ 5-7 ਬੰਦੇ ਤੇ ਚੜ੍ਹਦਿਆਂ ਚੜ੍ਹਦਿਆਂ ਰਹਿ ਗਏ। ਹੁਣ ਤੇ ਬਥੇਰੇ ਘੋੜਿਆਂ ਤੇ ਜਾਣ ਲੱਗ ਪਏ ਨੇ, ਹੋਰ ਸਾਧਨ ਲੱਭ ਪਏ ਨੇ। ਤੇ 1000 ਪੌੜੀਆਂ ਦੇਖਦਿਆਂ ਹੀ ਉੱਪਰ ਸਵੇਰੇ ਦੇ ਚਲਦੇ ਚਲਦੇ ਹੁਣ ਅੱਗੋਂ 1000 ਪੌੜੀਆਂ ਰਹਿ ਗਏ ਸਨ। ਭਾਵੇਂ ਬਰਫ਼ ਪਈ ਏ ਚਾਰੋਂ ਪਾਸੇ, ਠੰਡ ਸੀ, ਪਸੀਨੇ ਨਾਲ ਤਰਬਤਰ ਥੱਕੇ ਹੋਏ। ਤੇ ਚੜਾਈਆਂ ਤੇ ਬਹੁਤ ਔਖੀਆਂ ਨੇ। ਸੁਰਤ ਨੂੰ ਵੀ ਜਦ ਕਦੀ ਚੜਾਓਗੇ ਨਾ, ਇੰਨੀ ਮੁਸ਼ੱਕਤ ਹੈ, ਇਤਨੀ ਮੁਸ਼ੱਕਤ ਹੈ। ਇਸੇ ਵਾਸਤੇ ਸਤਿਗੁਰ ਕਹਿੰਦੇ ਨੇ, ਜਿਨੀ ਨਾਮ ਧਿਆਇਆ ਗਏ ਮੁਸ਼ੱਕਤ ਘਾਤ।